Praise the Lord, hallelujah. ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ ਉਹਦੀ ਦਇਆ ਦੇ ਲਈ, ਉਹਦੀ ਮੁਹੱਬਤ ਦੇ ਵਾਸਤੇ, ਅੱਜ ਦੇ ਚੰਗੇ ਸਮੇਂ ਦੇ ਲਈ, ਜਦੋਂ ਉਹਨੇ ਸਾਡੀ ਜ਼ਿੰਦਗੀ 'ਚ ਬਖਸ਼ਿਆ ਕਿ ਅਸੀਂ ਉਹਦੇ ਪਵਿੱਤਰ ਵਚਨਾਂ ਦੇ ਉੱਤੇ ਮਨਨ ਕਰ ਸਕੀਏ। ਸੋ ਅਸੀਂ ਪੜ੍ਹਾਂਗੇ ਹਿਜ਼ਕੀਏਲ ਨਬੀ ਦੀ ਕਿਤਾਬ ਦੇ ਵਿੱਚੋਂ 1 ਅਧਿਆਇ ਦੀ 27 ਆਇਤ। और उसकी मानो कमर से लेकर ऊपर की ओर मुझे झलकाया हुआ पीतल सा दिखाई पड़ा और उसके भीतर और चारों ओर आग सी दिखाई पड़ती थी। और उस मनुष्य की कमर से लेकर नीचे की ओर भी मुझे कुछ आग सी दिखाई पड़ती थी और उसके चारों ओर प्रकाश था। ਮੈਂ ਫਿਰ ਪੜ੍ਹਾਂਗਾ। उसके भीतर और चारों ओर आग सी दिखाई पड़ती थी और उस मनुष्य की कमर से लेकर नीचे की ओर भी मुझे कुछ आग सी दिखाई पड़ती थी और उसके चारों ओर प्रकाश था। ਪਿਆਰੇ ਅਜੀਜ਼ੋ, ਅਸੀਂ ਦੇਖਦੇ ਹਾਂ ਹਿਜ਼ਕੀਏਲ ਦੇ ਇਸ ਦਰਸ਼ਨ ਨੂੰ, ਔਰ ਦਰਸ਼ਨ ਨੂੰ ਬਿਆਨ ਕਰਦੇ ਵਕਤ ਉਹ ਦੱਸਦਾ ਆ ਕਿ ਉਹਦੇ ਚਾਰੋਂ ਪਾਸੇ ਕਿਹੋ ਜਿਹੀ ਅੱਗ ਆ ਔਰ ਚਾਰੋਂ ਪਾਸੇ ਕਿਹੋ ਜਿਹਾ ਪ੍ਰਕਾਸ਼ ਹੈ। ਸੋ ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਸਾਨੂੰ ਬਨਾਵਟੀ ਪ੍ਰਕਾਸ਼ ਦੀ ਲੋੜ ਨਹੀਂ ਆ ਔਰ ਨਾ ਸਾਨੂੰ ਇਹਨਾਂ ਚੀਜ਼ਾਂ ਦੇ ਮਗਰ ਜਾਣ ਦੀ ਲੋੜ ਆ, ਕਿਉਂਕਿ ਲਿਖਿਆ ਵਚਨ ਦੇ ਵਿੱਚ ਸੱਜੇ ਖੱਬੇ ਨਾ ਹੋਵੋ, ਇੱਧਰ ਉੱਧਰ ਨਾ ਭਟਕੋ, ਲਿਖੇ ਹੋਏ ਤੋਂ ਅੱਗੇ ਨਾ ਜਾਓ, ਨਾ ਕੁਛ ਵਧਾਓ ਤੇ ਨਾ ਹੀ ਕੁਛ ਘਟਾਓ। ਸੋ ਜਿੰਨਾ ਉਹਨੇ ਦੇ ਦਿੱਤਾ ਨਾ, ਇਹ ਇੰਨਾ ਆ ਕਿ ਸਾਰੀ ਉਮਰ ਬੰਦਾ ਇਹਨੂੰ ਹੀ ਨਹੀਂ ਪ੍ਰਚਾਰ ਕਰ ਸਕਦਾ। ਤੇ ਫਿਰ ਸਾਨੂੰ ਇਹਦੇ ਵਿੱਚ ਕੋਈ ਇੱਧਰੋਂ ਉੱਧਰੋਂ ਕੁਛ ਵੀ ਜਮ੍ਹਾਂ ਘਟਾਓ ਕਰਨ ਦੀ ਲੋੜ ਨਹੀਂ ਹੈ। ਸਾਫ਼ ਕਰਕੇ ਅਸੀਂ ਦੇਖਦੇ ਹਾਂ ਕਿ ਪਰਮੇਸ਼ਵਰ ਦੇ ਬਾਰੇ ਤੇ ਇਹ ਕੋਈ ਦੋ ਰਾਏ ਨਹੀਂ ਗੀ ਕਿ ਪਰਮੇਸ਼ਵਰ ਸੱਚਮੁੱਚ ਪ੍ਰਕਾਸ਼ ਹੈ, ਉਹ ਪ੍ਰਚੰਡ ਅੱਗ ਆ, ਉਹ ਐਸੀ ਅੱਗ ਆ ਜਿਸ ਅੱਗ ਦਾ ਮੁਕਾਬਲਾ ਦੁਨੀਆ ਦੀ ਕੋਈ ਅੱਗ ਨਹੀਂ ਕਰ ਸਕਦੀ। ਸਾਇੰਟਿਸਟਾਂ ਦਾ ਮੰਨਣਾ ਵੀ ਸੂਰਜ ਦੇ ਲਾਗੇ ਜਾਣਾ ਨਾਮੁਮਕਿਨ ਆ। ਔਰ ਇਹ ਹਿਸਾਬ ਲਾਓ ਫਿਰ, ਜਿਹਨੇ ਸੂਰਜ ਨੂੰ ਬਣਾਇਆ ਆ, ਬਣਾਉਣ ਵਾਲਾ ਆਪ ਜਿਹਨੇ ਉਹਨੂੰ ਬਣਾਇਆ, ਉਹ ਕੈਸੀ ਅੱਗ ਹੋਵੇਗਾ। ਸੋ ਉਹ ਅੱਗ ਪਹਿਲਾਂ ਤੇ ਅਸੀਂ ਦੇਖਦੇ ਹਾਂ ਕਿ ਪਵਿੱਤਰ ਆਤਮਾ ਦੇ ਰੂਪ ਦੇ ਵਿੱਚ ਸਾਡੇ ਅੰਦਰ ਆਉਂਦੀ ਹੈ। ਫਿਰ ਜਦੋਂ ਅੰਦਰ ਆਉਂਦੀ ਹੈ ਤੇ ਵਚਨ ਦੱਸਦਾ, ਤੁਸੀਂ ਪਰਮੇਸ਼ਰ ਦਾ ਮੰਦਰ ਹੋ ਔਰ ਪਰਮੇਸ਼ਰ ਦਾ ਆਤਮਾ, ਯਾਨੀ ਕਿ ਉਹਦੀ ਅੱਗ ਤੁਹਾਡੇ ਅੰਦਰ ਰਹਿੰਦੀ ਹੈ। ਉਸ ਅੱਗ ਨੂੰ ਬਲਦੀ ਰੱਖਣ ਦੇ ਲਈ ਫਿਰ ਉਹਨੇ ਸਾਨੂੰ ਆਪਣਾ ਵਚਨ ਦਿੱਤਾ ਹੈ। ਸੋ ਇਹ ਵਚਨ ਬਿਨਾਂ ਮਿਲਾਵਟ ਤੋਂ ਅਗਰ ਅਸੀਂ ਸੁਣਾਵਾਂਗੇ ਤੇ ਬਿਨਾਂ ਮਿਲਾਵਟ ਤੋਂ ਅਗਰ ਅਸੀਂ ਗ੍ਰਹਿਣ ਕਰਾਂਗੇ ਤੇ ਫਿਰ ਉਹ ਅੱਗ ਬੁਝੇਗੀ ਨਹੀਂ, ਬਲਕਿ ਦਿਨ ਪ੍ਰਤੀ ਦਿਨ ਉਹ ਹੋਰ ਵੱਧਦੀ ਜਾਵੇਗੀ। ਉਹ ਅੱਗ ਜਦੋਂ ਮਿਲ ਗਈ ਆ ਤੇ ਫਿਰ ਉਹ ਅੱਗ ਅਸੀਂ ਦੁਨੀਆ ਦੇ ਵਿੱਚ ਲਾਉਣੀ ਆ। ਉਹ ਅੱਗ ਜਦੋਂ ਸਾਨੂੰ ਮਿਲ ਗਈ ਆ ਤੇ ਉਹ ਅੱਗ ਅਸੀਂ ਦੁਨੀਆ ਦੇ ਵਿੱਚ ਲਾਉਣੀ ਆ। ਜਦੋਂ ਪ੍ਰਭੂ ਯਿਸੂ ਮਸੀਹ ਇੱਕ ਆਤਮਿਕ ਰੀਤੀ ਦੇ ਨਾਲ ਇੱਕ ਦ੍ਰਿਸ਼ਟਾਂਤ ਦੇ ਰੂਪ ਦੇ ਵਿੱਚ ਆਖਦੇ ਆ ਨਾ ਕਿ ਮੈਂ ਮੇਲ ਕਰਾਉਣ ਨਹੀਂ ਬਲਕਿ ਅੱਗ ਲਾਉਣ ਆਇਆ, ਤੇ ਨਾਲ ਕਹਿੰਦੇ ਆ ਕਾਸ਼ ਉਹ ਅੱਗ ਲੱਗ ਚੁੱਕੀ ਹੁੰਦੀ। ਇਹਦਾ ਮਤਲਬ ਆ ਕਿ ਪ੍ਰਭੂ ਨੂੰ ਇਹ ਜਲਨ ਆ ਕਿ ਜੈਸੀ ਅੱਗ ਲੱਗਣੀ ਚਾਹੀਦੀ ਸੀ ਵੈਸੀ ਅੱਗ ਅਜੇ ਲੱਗੀ ਨਹੀਂ ਹੈ। ਸੋ ਆਤਮਿਕ ਗੱਲ ਆ, ਅੱਗ ਲਾਉਣ ਦਾ ਮਤਲਬ ਸੰਸਾਰ ਨੂੰ ਸਾੜਨਾ ਨਹੀਂ ਜਾਂ ਕਿਸੇ ਵਿਰੋਧੀ ਨੂੰ ਸਾੜਨਾ ਨਹੀਂ, ਬਲਕਿ ਅੱਗ ਲੱਗਣ ਦਾ ਜਿਹੜਾ ਮਤਲਬ ਆ, ਜਿਹੜੀ ਪਿੱਛੇ ਉਹਦੇ ਪ੍ਰਭੂ ਯਿਸੂ ਮਸੀਹ ਆਪਣੀ ਜਲਨ ਨੂੰ ਪ੍ਰਗਟ ਕਰਦੇ ਆ, ਉਹ ਇਹ ਹੈ ਕਿ ਪਾਪ ਕਿਉਂ ਪ੍ਰਬਲ ਹੋ ਰਿਹਾ ਆ, ਪਾਪ ਕਿਉਂ ਇਨਸਾਨ ਦੇ ਉੱਤੇ ਆਪਣੀ ਹਕੂਮਤ ਕਰ ਰਿਹਾ ਆ। ਇਸ ਪਾਪ ਨੂੰ ਨਾਸ਼ ਕਰਨ ਦੇ ਲਈ ਪਰਮੇਸ਼ਵਰ ਨੇ ਸਾਰਾ ਪ੍ਰਬੰਧ ਕੀਤਾ ਆ। ਉਹਨੇ ਆਪਣੇ ਨਬੀਆਂ ਨੂੰ ਭੇਜਿਆ ਆ, ਆਪਣੇ ਸੰਤਾਂ ਨੂੰ ਭੇਜਿਆ ਆ, ਇਸ ਲਈ ਭੇਜਿਆ ਆ ਕਿ ਉਹ ਪਾਪ ਜਿਹਨੇ ਬੰਦੇ ਨੂੰ ਗੁੰਮਰਾਹ ਕਰਕੇ ਰੱਖਿਆ ਆ, ਉਸ ਪਾਪ ਦੇ ਉੱਤੇ ਬੰਦਾ ਪਰਮੇਸ਼ਵਰ ਦੀ ਸਹਾਇਤਾ ਪਾ ਕੇ ਤੇ ਜਿੱਤ ਪ੍ਰਾਪਤ ਕਰੇ। ਇਸ ਲਈ ਪ੍ਰਭੂ ਯਿਸੂ ਮਸੀਹ ਕਹਿੰਦਾ ਆ, ਮੈਂ ਚਾਹੁੰਦਾ ਸੀ ਵੀ ਉਹ ਅੱਗ ਲੱਗ ਚੁੱਕੀ ਹੁੰਦੀ। ਹੁਣ ਸਾਨੂੰ ਚਾਹੀਦਾ ਆ ਉਹ ਅੱਗ ਜਦੋਂ ਪਵਿੱਤਰ ਆਤਮਾ ਦੇ ਰੂਪ ਦੇ ਵਿੱਚ ਸਾਡੇ ਅੰਦਰ ਆ ਗਈ ਆ, ਤੇ ਇਸ ਅੱਗ ਨੂੰ ਪਹਿਲਾ ਫਰਜ਼, ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਆਪਣੇ ਆਪ ਦੇ ਅੰਦਰ ਬੁਝਣ ਨਾ ਦਈਏ। ਪਹਿਲੀ ਸਾਡੀ ਡਿਊਟੀ ਕੀ ਆ? ਇਸ ਅੱਗ ਨੂੰ ਅਸੀਂ ਆਪਣੇ ਅੰਦਰ ਬੁਝਣ ਨਾ ਦਈਏ। ਔਰ ਇਹ ਅੱਗ ਅਸੀਂ ਆਪਣੇ ਅੰਦਰ ਤੇ ਜਿਹੜੀ ਮਹਿਸੂਸ ਕਰਨੀ ਆ, ਉਹ ਤੇ ਜ਼ਰੂਰੀ ਆ। ਤੇ ਜਦੋਂ ਇਹ ਅੱਗ ਸਾਡੇ ਅੰਦਰ ਆ ਗਈ ਆ, ਤੇ ਫਿਰ ਨਾਲ ਨਾਲ ਲਿਖਿਆ ਦਰਸ਼ਨ ਦੇ ਵਿੱਚ, और उसके भीतर और चारों ओर आग सी दिखाई पड़ती थी। ਹੁਣ ਉਹ ਜਿਹੜਾ ਅੱਗ ਦੇ ਰੂਪ ਦੇ ਵਿੱਚ ਸਾਡੇ ਅੰਦਰ ਆ ਗਿਆ ਨਾ, ਇਹ ਅੱਗ ਸਿਰਫ ਸਾਡੇ ਅੰਦਰ ਹੀ ਨਾ ਰਵੇ, ਬਲਕਿ ਇਹ ਸਾਡੇ ਚਾਰੋਂ ਪਾਸੇ ਫੈਲਣੀ ਚਾਹੀਦੀ ਹੈ। ਲੋਕਾਂ ਨੂੰ ਇਹ ਅੱਗ ਨਜ਼ਰ ਆਉਣੀ ਚਾਹੀਦੀ ਆ ਔਰ ਇਸ ਅੱਗ ਦੇ ਨਾਲ ਦੂਸਰਿਆਂ ਦੇ ਅੰਦਰ ਵੀ ਉਸ ਅੱਗ ਦਾ ਬਲਣਾ ਬੜਾ ਜ਼ਰੂਰੀ ਹੈ। ਸੋ ਇਹ ਸੰਸਾਰਿਕ ਮੋਮਬੱਤੀਆਂ ਜਲਾਉਣ ਦੇ ਨਾਲ ਨਹੀਂ ਬਲਣ ਵਾਲੀ ਜਾਂ ਸੰਸਾਰਿਕ ਦੀਵਿਆਂ ਦੇ ਨਾਲ ਬਲਣ ਵਾਲੀ ਨਹੀਂ ਆ, ਬਲਕਿ ਇਹਨੂੰ ਪਰਮੇਸ਼ਵਰ ਨੇ ਜਦੋਂ ਸਾਡੇ ਅੰਦਰ ਭੇਜਿਆ ਆ ਤੇ ਫਿਰ ਨਾਲ ਪ੍ਰਭੂ ਯਿਸੂ ਮਸੀਹ ਫਰਮਾਉਂਦੇ ਵੀ ਆ ਪਹਿਲਾਂ, ਇਸ ਤੋਂ ਪਹਿਲਾਂ ਕਿ ਪੈਂਤੇਕੋਸ ਦੇ ਦਿਨ ਇਹ ਅੱਗ ਇਸ ਧਰਤੀ ਉੱਤੇ ਆਵੇ, ਮਨੁੱਖਾਂ ਦੇ ਅੰਦਰ ਆਪਣਾ ਟਿਕਾਣਾ ਬਣਾਵੇ, ਉਸ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਐਜ ਏ ਭਵਿੱਖਬਾਣੀ ਤੌਰ ਤੇ ਕਹਿੰਦਾ ਆ, ਤੁਹਾਡੇ ਲੱਕ ਬੰਨ੍ਹੇ ਤੇ ਦੀਵੇ ਬਲਦੇ ਰਹਿਣ। ਸੋ ਉਹ ਜਿਹੜੇ ਬੁਝੇ ਹੋਏ ਸੀਗੇ, ਉਹ ਫਿਰ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਉਹ ਬੁਝੇ ਹੋਏ ਦੀਵੇ ਰੌਸ਼ਨ ਕੀਤੇ ਗਏ ਆ। ਤੇ ਹੁਣ ਉਹ ਪ੍ਰਭੂ ਯਿਸੂ ਮਸੀਹ ਚਾਹੁੰਦਾ ਆ ਵੀ ਇਹ ਦੀਵੇ ਹਮੇਸ਼ਾ ਬਲਦੇ ਰਹਿਣ, ਇਹ ਅੱਗ ਹਮੇਸ਼ਾ ਬਲਦੀ ਜਾਵੇ ਔਰ ਵੱਧਦੀ ਜਾਵੇ। ਅੱਗ ਘਟਣੀ ਨਹੀਂ ਚਾਹੀਦੀ, ਅੱਗ ਵਧਣੀ ਚਾਹੀਦੀ ਆ। ਇਸ ਲਈ ਫਿਰ ਵਚਨ ਦੱਸਦਾ ਆ ਵੀ ਜਦੋਂ ਇਹ ਅੱਗ ਨੂੰ ਅਸੀਂ ਵਧਣ ਦੇ ਲਈ ਉਪਰਾਲਾ ਨਹੀਂ ਕਰਦੇ, ਜਦੋਂ ਵਚਨ ਦੇ ਤੇਲ ਨੂੰ ਆਪਣੇ ਅੰਦਰ ਜਮ੍ਹਾਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਤੇ ਫਿਰ ਇਹ ਅੱਗ ਉਦਾਸ ਹੁੰਦੀ ਹੈ। ਜਦੋਂ ਇਹਨੂੰ ਇਹਦੀ ਮਰਜ਼ੀ ਦਾ ਅੰਦਰ ਫਿਰ ਇਨਸਾਨ ਵਚਨ ਨਹੀਂ ਲੈਂਦਾ, ਤੇ ਫਿਰ ਇਹ ਅੱਗ ਉਦਾਸ ਹੁੰਦੀ ਹੈ। ਫਿਰ ਵੀ ਨਾ ਸਮਝੇ ਤੇ ਇਹ ਅੱਗ ਨਿਰਾਸ਼ ਹੁੰਦੀ ਹੈ। ਫਿਰ ਵੀ ਨਾ ਸਮਝੇ ਤੇ ਫਿਰ ਇਹ ਅੱਗ ਬੁਝ ਜਾਂਦੀ ਹੈ। ਸੋ ਪਿਆਰੇ ਅਜੀਜ਼ੋ, ਪਹਿਲੀ ਗੱਲ ਤੇ ਇਹਨੂੰ ਉਦਾਸ ਨਾ ਹੋਣ ਦਈਏ। ਜੇ ਕਿਤੇ ਗਲਤੀ ਦੇ ਨਾਲ ਕਿਸੇ ਤਰ੍ਹਾਂ ਉਦਾਸ ਹੋ ਗਈ ਆ ਤੇ ਫਿਰ ਨਿਰਾਸ਼ ਨਾ ਹੋਣ ਦਈਏ, ਤੇ ਜੇ ਨਿਰਾਸ਼ ਵੀ ਹੋ ਗਈ ਆ ਤੇ ਫਿਰ ਕਮ ਸੇ ਕਮ ਬੁਝਣ ਨਾ ਦਈਏ। ਲੇਕਿਨ ਪਰਮੇਸ਼ਰ ਦਾ ਇਹ ਅਨੁਗ੍ਰਹਿ ਆ ਕਿ ਬੁਝੀ ਹੋਈ ਵੀ ਇੰਤਜ਼ਾਰ ਕਰਦੀ ਏ ਅੱਗ ਕਿ ਕਦੋਂ ਤੁਸੀਂ ਸਹੀ ਵਚਨ ਨੂੰ, ਸਹੀ ਵਚਨ ਦੇ ਤੇਲ ਨੂੰ ਆਪਣੇ ਅੰਦਰ ਲੈ ਆਓ, ਇਹਦਾ ਭਾਂਬੜ ਫੇਰ ਮਚ ਜਾਣਾ ਹੈ। ਇਹ ਅੱਗ ਫਿਰ ਪ੍ਰਚੰਡ ਅੱਗ ਦੇ ਰੂਪ ਦੇ ਵਿੱਚ ਫੈਲਣੀ ਸ਼ੁਰੂ ਹੋ ਜਾਣੀ ਹੈ। ਪਰ ਉਹਦੇ ਲਈ ਸਾਨੂੰ ਉਪਰਾਲਾ ਕਰਨਾ ਪੈਣਾ। ਕਿਉਂ? ਕਿਉਂਕਿ ਜ਼ਰੂਰੀ ਆ। ਕਹਿੰਦਾ ਵੀ चारों ओर आग सी दिखाई पड़ती थी, फिर उस मनुष्य की कमर से लेकर नीचे की ओर भी मुझे कुछ आग सी दिखाई पड़ती थी। ਸੋ ਪਿਆਰੇ ਅਜੀਜ਼ੋ, ਜਿਹੜਾ ਦਰਸ਼ਨ ਦਿਖਾਇਆ ਗਿਆ ਨਾ, ਇਹਦੇ ਵਿੱਚ ਬਾਰ-ਬਾਰ ਇਹੀ ਜ਼ਿਕਰ ਆ ਰਿਹਾ, ਰੌਸ਼ਨੀ ਦਾ ਜ਼ਿਕਰ ਆ ਰਿਹਾ। ਅੱਗ ਵੀ ਰੌਸ਼ਨੀ ਨੂੰ ਦਿਖਾਉਂਦੀ ਆ। ਔਰ ਇਹ ਅੱਗ, ਉਹਦਾ ਵਰਣਨ ਕਰਦੇ ਵਕਤ ਉਹ ਦੱਸਦਾ ਆ ਵੀ ਇਹ ਅੱਗ ਕਿੱਦਾਂ, कमर से लेकर नीचे की ओर भी मुझे कुछ कुछ आग सी दिखाई पड़ती थी और, ਸੌਰੀ, कुछ कुछ नहीं, कुछ आग सी दिखाई पड़ती थी और उसके चारों ओर प्रकाश था। ਅੱਗ ਵੀ ਸੀ ਤੇ ਅੱਗ ਦੇ ਨਾਲ ਚਾਰੋਂ ਪਾਸੇ ਕੀ ਸੀ? ਪ੍ਰਕਾਸ਼ ਸੀਗਾ। ਸੋ ਹੁਣ ਜਦੋਂ ਉਹ ਪ੍ਰਕਾਸ਼ ਮੇ ਸਾਨੂੰ ਕਰ ਦਿੱਤਾ ਹੈ ਉਹਨੇ, ਤੇ ਫਿਰ ਜ਼ਰੂਰੀ ਆ ਇਸ ਦਰਸ਼ਨ ਦੇ ਮੁਤਾਬਕ, ਇਹ ਦਰਸ਼ਨ ਪਰਮੇਸ਼ਰ ਦਾ ਦਰਸ਼ਨ ਹੈ ਔਰ ਪਰਮੇਸ਼ਰ ਦਾ ਦਰਸ਼ਨ ਪਾਉਂਦੇ ਹੋਏ ਉਹ ਇਹ ਦੱਸਣਾ ਚਾਹੁੰਦਾ ਹੈ, ਹੁਣ ਉਹ ਪਰਮੇਸ਼ਰ ਸਾਡੇ ਅੰਦਰ ਆ ਤੇ ਜਿੱਥੇ ਉਹ ਆ ਜਾਂਦਾ ਆ ਤੇ ਫਿਰ ਉੱਥੇ ਇਸ ਅੱਗ ਦਾ ਦਿਖਾਈ ਦੇਣਾ ਬੜਾ ਜ਼ਰੂਰੀ ਆ। ਇਹ ਪ੍ਰਕਾਸ਼ ਫਿਰ ਲੋਕਾਂ ਤੱਕ ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਤਾਂ ਉਹ ਆਪ ਪ੍ਰਕਾਸ਼ ਸੀ ਤੇ ਹੁਣ ਉਹਨੇ ਸਾਨੂੰ ਉਹ ਪ੍ਰਕਾਸ਼ ਬਣਾ ਦਿੱਤਾ ਹੈ। ਸੋ ਦੇਖਦੇ ਹਾਂ ਇਸ ਪ੍ਰਕਾਸ਼ ਦੇ ਬਾਰੇ ਕਿ ਇਹ ਕਿਵੇਂ ਕਿਵੇਂ ਪ੍ਰਕਾਸ਼ ਦੇ ਬਾਰੇ ਚ ਗਵਾਹੀਆਂ ਦਿੱਤੀਆਂ ਗਈਆਂ। ਲੂਕਾ ਦੀ ਅੰਜੀਲ 2 ਅਧਿਆਏ ਉਹਦੀ 32 ਆਇਤ, Luke chapter 2 verse 32, कि वह अन्य जातियों को प्रकाश देने के लिए ज्योति है। ਉਹ ਸ਼ਖਸ ਜਿਹਨੇ ਯਿਸੂ ਮਸੀਹ ਨੂੰ ਆਪਣੀ ਗੋਦ 'ਚ ਉਠਾਇਆ, ਜਿਹਨੂੰ ਇਹ ਦੱਸਿਆ ਗਿਆ ਸੀ ਤੂੰ ਓਨੀ ਦੇਰ ਤੱਕ ਮਰੇਗਾ ਨਹੀਂ ਜਿੰਨੀ ਦੇਰ ਤੱਕ ਤੂੰ ਮਸੀਹ ਨੂੰ ਨਾ ਵੇਖ ਲਵੇਂ। ਉਹ ਮਨੁੱਖ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਮੰਦਿਰ ਵਿੱਚ ਆਇਆ ਤੇ ਬਾਲਕ ਯਿਸੂ ਨੂੰ ਲਿਖਿਆ ਉਹਨੇ ਆਪਣੀ ਗੋਦ ਵਿੱਚ ਲਿਆ। ਲੈਂਦੇ ਵਕਤ ਉਹ ਪ੍ਰਭੂ ਯਿਸੂ ਮਸੀਹ ਬਾਰੇ ਦੱਸ ਰਿਹਾ ਆ ਕਿ वह अन्य जातियों को प्रकाश देने के लिए ज्योति और निज लोग इस्राएल की महिमा हो, और तेरे निज लोग इस्राएल की महिमा हो। ਸੋ ਇਹ ਕੌਣ ਹੈ ਭਲਾ? ਇਹ ਜਿਹੜਾ ਸਾਡੇ ਅੰਦਰ ਆਇਆ ਆ, ਇਹਦੇ ਬਾਰੇ ਜਦੋਂ ਉਹ ਸ਼ਮੌਨ ਨਾਂ ਦਾ ਬੰਦਾ ਗੱਲ ਕਰ ਰਿਹਾ ਤੇ ਉਹ ਦੱਸ ਰਿਹਾ ਹੈ ਕਿ ਉਹ ਕੀ ਹੈ ਭਲਾ? वह अन्य जातियों को प्रकाश देने के लिए ज्योति है। ਸੋ ਇਹ ਤੇ ਪਰਮੇਸ਼ਵਰ ਵੱਲੋਂ ਸਾਨੂੰ ਆਲਰੇਡੀ ਮਿਲੀ ਹੈ, ਜਿਹਨੇ ਅੰਨ੍ਹੇ ਜਾਤੀਆਂ ਨੂੰ, ਜਿਹੜਿਆਂ ਨੂੰ ਅਸੀਂ ਵਚਨ ਸੁਣਾ ਕੇ ਪ੍ਰਭੂ ਦੇ ਕੋਲ ਲਿਆਂਦਾ, ਅਸੀਂ ਤੇ ਉਹਨਾਂ ਨੂੰ ਪ੍ਰਭੂ ਦੀ ਇਸ ਜੋਤੀ ਬਾਰੇ ਜਾਣਕਾਰੀ ਦੇਣੀ ਹੈ, ਇਸ ਜੋਤੀ ਬਾਰੇ ਸਮਝਾਉਣਾ ਹੈ, ਇਸ ਪ੍ਰਕਾਸ਼ ਬਾਰੇ ਸਮਝਾਉਣਾ ਹੈ, ਇਸ ਪ੍ਰਕਾਸ਼ ਬਾਰੇ ਚਾਨਣ ਪਾਉਣਾ ਆ। ਜਦ ਕਿ ਜੇ ਅਸੀਂ ਇਹ ਤੋਂ ਹਟ ਕੇ ਲੋਕਾਂ ਨੂੰ ਆਹ ਦੁਨਿਆਵੀ ਚਾਨਣ ਵਾਲੇ ਪਾਸੇ ਲੈ ਕੇ ਜਾਈਏ ਤੇ ਮੈਂ ਸਮਝਦਾ ਵੀ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਮੁੜ ਵਿਚਾਰ ਕਰ ਲੈਣਾ ਚਾਹੀਦਾ ਹੈ। ਮੈਂ ਪਹਿਲਾਂ ਵੀ ਦੱਸਿਆ ਸੀ, ਕਿਸੇ ਨੂੰ ਸ਼ਰਮਿੰਦਾ ਕਰਨ ਦੀ ਨੀਅਤ ਦੇ ਨਾਲ ਨਹੀਂ ਗਾ। ਇਹ ਪਰਮੇਸ਼ਵਰ ਦੀ ਇੱਕ ਜਲਨ ਆ ਜਿਹੜੀ ਉਹਨੇ ਸਾਡੇ ਅੰਦਰ ਰੱਖੀ ਆ, ਔਰ ਅਸੀਂ ਚਾਹੁੰਦੇ ਹਾਂ ਹਰੇਕ ਮਨੁੱਖ ਇਸ ਜਲਨ ਦੇ ਵਿੱਚ ਰਹਿ ਕੇ ਪ੍ਰਭੂ ਦੀ ਸੇਵਾ ਨੂੰ ਕਰੇ। ਸੋ ਸਾਡਾ ਕਈ ਵਾਰੀ ਕਹਿਣਾ ਗਲਤ ਤਰੀਕੇ ਦਾ ਹੋ ਸਕਦਾ ਹੈ, ਗੁੱਸੇ ਵਾਲਾ ਹੋ ਸਕਦਾ ਹੈ, ਜਾਂ ਤੁਹਾਨੂੰ ਸਾਡਾ ਸਟਾਈਲ ਪਸੰਦ ਨਾ ਆਵੇ, ਇਹ ਹੋ ਸਕਦਾ ਆ, ਲੇਕਿਨ ਸਾਡੀ ਨੀਅਤ ਬੁਰੀ ਨਹੀਂ ਹੈ। ਨੀਅਤ ਬੁਰੀ ਨਹੀਂ ਹੈ। ਜਿਹਨਾਂ ਨੂੰ ਗਲਤ ਸਿੱਖਿਆ ਦੇ ਰਹੀ ਹੈ ਉਹਨਾਂ ਦੇ ਲਈ ਵੀ ਸਾਡੀ ਨੀਅਤ ਬੁਰੀ ਨਹੀਂ ਹੈ, ਤੇ ਜਿਹੜੇ ਗਲਤ ਸਿੱਖਿਆ ਦੇ ਰਹੇ ਆ ਉਹਨਾਂ ਦੇ ਲਈ ਵੀ ਸਾਡੀ ਨੀਅਤ ਬੁਰੀ ਨਹੀਂ ਹੈ, ਬਲਕਿ ਅਸੀਂ ਚਾਹੁੰਦੇ ਹਾਂ ਲਿਖੇ ਹੋਏ ਤੋਂ ਅੱਗੇ ਨਾ ਜਾਓ। ਸੰਤ ਪੌਲੁਸ ਨੇ ਸਾਵਧਾਨ ਕੀਤਾ ਵੀ ਕੋਈ ਵੀ ਲਿਖੇ ਹੋਏ ਤੋਂ ਅੱਗੇ ਨਾ ਜਾਵੇ ਜਾਂ ਇੱਕ ਦਾ ਹੋ ਕੇ ਦੂਜੇ ਦੇ ਵਿਰੋਧ ਵਿੱਚ ਨਾ ਜਾਵੇ, ਬਲਕਿ ਸਾਰਾ ਸਿਸਟਮ ਦੇ ਨਾਲ ਹੋਣਾ ਚਾਹੀਦਾ ਆ। ਉਹ ਜਿਹੜਾ ਗਲਤ ਕਰਦਾ ਹੈ ਉਹਨੂੰ ਡਾਂਟੇ ਵੀ, ਸਮਝਾਵੇ ਵੀ, ਤਾੜਨਾ ਵੀ ਕਰੇ, ਇਹ ਵੀ ਬਚਨ ਦੱਸਦਾ ਆ। ਪਰ ਅੱਜ ਕਿਸੇ ਨੂੰ ਡਾਂਟ ਦਈਏ ਤੇ ਉਹ ਵੈਰੀ ਬਣ ਜਾਂਦਾ ਹੈ, ਕਿਸੇ ਨੂੰ ਤਾੜਨਾ ਦਈਏ ਦੁਸ਼ਮਣ ਹੋ ਜਾਂਦਾ ਹੈ।
ਲੇਕਿਨ ਇਹ ਫਿਰ ਨੁਕਸਾਨ ਉਹਦਾ ਹੀ ਆ, ਇਹ ਨੁਕਸਾਨ ਉਹਦਾ ਹੀ ਆ, ਕਿਉਂਕਿ ਵਚਨ ਦੇ ਵਿੱਚ ਤੇ ਅਜੇ ਬਾਲਕ ਯਿਸੂ ਆ ਉਹ, ਤੇ ਉਹਨੂੰ ਗੋਦ 'ਚ ਚੁੱਕੇ ਹੋਏ ਪਹਿਲਾਂ ਭਵਿੱਖਬਾਣੀ ਕਰ ਰਿਹਾ ਆ, वह अन्य जातियों को प्रकाश देने के लिए, ਉਹ ਗੈਰ ਮਸੀਹੀ ਲੋਕਾਂ ਨੂੰ ਪ੍ਰਕਾਸ਼ ਦੇਣ ਵਾਲੀ ਜੋਤੀ ਆ। ਤੇ ਉਸ ਜੋਤੀ ਬਾਰੇ ਜਿਹਨੇ ਦੂਜਿਆਂ ਨੂੰ ਪ੍ਰਕਾਸ਼ ਦੇਣਾ ਨਾ, ਦੁਨੀਆ ਪ੍ਰਕਾਸ਼ ਕਰਦੀ ਮੋਮਬੱਤੀਆਂ ਦੀਵੇ ਜਗਾ ਕੇ, ਕਿਉਂਕਿ ਉਹਨਾਂ ਦੇ ਕੋਲ ਇਹ ਪ੍ਰਕਾਸ਼ ਹੈ ਨਹੀਂਗਾ ਜਿਹੜਾ ਸਾਡੇ ਕੋਲ ਆਇਆ ਆ। ਹੁਣ ਇਸ ਪ੍ਰਕਾਸ਼ ਨੂੰ ਪਾ ਕੇ ਤੇ ਫਿਰ ਅਸੀਂ ਉਹ ਦੁਨੀਆ ਵਾਲੇ ਪ੍ਰਕਾਸ਼ ਫਿਰ ਕਰਦੇ ਫਿਰੀਏ, ਭਾਵੇਂ ਉਹਨੂੰ ਕੋਈ ਸਿੰਬਲ ਕਹੀ ਜਾਵੇ, ਭਾਵੇਂ ਜੋ ਮਰਜ਼ੀ ਕਹੀ ਜਾਵੇ, ਪਰ ਉਹਨੂੰ ਬਾਈਬਲ ਦੇ ਨਾਲ ਮੈਚ ਕਰਕੇ ਸਿੱਧ ਕਰੋ ਵੀ ਕੀ ਇਹ ਬਾਈਬਲ ਦੀ ਡਾਕਟਰੀਨ ਦੇ ਵਿੱਚ ਸ਼ਾਮਲ ਹੈ, ਕੀ ਰਸੂਲਾਂ ਦੀ ਰਸੂਲਪੁਣੇ ਦੀ ਸੇਵਕਾਈ ਦੇ ਵਿੱਚ, ਕੀ ਪ੍ਰੇਰਿਤੋਂ ਕੀ ਪ੍ਰੇਰਿਤਾਈ ਦੇ ਵਿੱਚ ਕੀ ਇਹੋ ਜਿਹਾ ਕੋਈ ਉਹਨਾਂ ਨੇ ਸਿੱਖਿਆ ਕੋਈ ਦਿੱਤੀ ਹੈ, ਕੀ ਕੋਈ ਇਹੋ ਜਿਹੀ ਗੱਲ ਉਹਨਾਂ ਨੇ ਸਮਝਾਈ ਹੈ? ਕਿਉਂਕਿ ਅਸੀਂ ਜਿਹੜੇ ਪ੍ਰਚਾਰੀ ਹਾਂ ਨਾ, ਅਸੀਂ ਕੀ ਬਲੀਵ ਕਰਦੇ ਹਾਂ, ਵਚਨ ਜਦੋਂ ਸੁਣਾਇਆ ਜਾਵੇ, ਨਬੀਆਂ ਦੇ ਦੁਆਰਾ ਉਹਦਾ ਕੁਛ ਨਾ ਕੁਛ ਵਿਖਿਆਨ ਮਿਲਦਾ ਹੋਵੇ, ਪ੍ਰਭੂ ਯਿਸੂ ਮਸੀਹ ਨੇ ਵੀ ਉਸ ਗੱਲ ਨੂੰ ਥੋੜ੍ਹਾ ਬਹੁਤ ਚਰਚਾ ਦੇ ਵਿੱਚ ਲਿਆਂਦਾ ਹੋਵੇ, ਤੇ ਉਹੀ ਗੱਲ ਰਸੂਲਾਂ ਦੇ ਦੁਆਰਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਲੀਸਿਆ ਦੇ ਸਾਹਮਣੇ ਰੱਖੀ ਹੋਵੇ। ਜਦੋਂ ਇਹ ਤਿੰਨ ਚੀਜ਼ਾਂ ਮਿਲਦੀਆਂ ਆ ਤੇ ਅਸੀਂ ਉਸ ਚੀਜ਼ ਨੂੰ ਫਿਰ ਸੱਚ ਮੰਨਦੇ ਹਾਂ। ਸੋ ਉਸੇ ਤਰ੍ਹਾਂ ਜਦੋਂ ਅਸੀਂ ਨਵੇਂ ਜਨਮ ਦੀ ਗੱਲ ਕਰਦੇ ਹਾਂ ਤੇ ਨਵੇਂ ਜਨਮ ਯਾਨੀ ਕਿ ਇਹਦੇ ਵਿੱਚ ਆ ਕੇ ਪਰਮੇਸ਼ਵਰ ਨੇ ਸਭ ਕੁਝ ਜਿਹੜਾ ਸੀਗਾ ਨਾ ਉਹ ਪੂਰਾ ਕੀਤਾ, ਤੇ ਪੂਰਾ ਜਦੋਂ ਹੋ ਗਿਆ ਫਿਰ ਅਧੂਰੇ ਨੂੰ ਵਿੱਚ ਚੁੱਕ ਕੇ ਦੁਬਾਰਾ ਲਿਆਉਣਾ ਨਹੀਂਗਾ। ਉਹ ਅਧੂਰਾ ਸੀ, ਉਹਨੂੰ ਤੇ ਪੂਰਾ ਕੀਤਾ, ਅਧੂਰੇ ਨੂੰ ਤਾਂ ਪੂਰਾ ਕੀਤਾ। ਪੁਰਾਣਾ ਸ਼ਮਾਦਾਨ ਦੀ ਹੁਣ ਲੋੜ ਨਹੀਂ, ਕਿਉਂਕਿ ਸਾਨੂੰ ਸ਼ਮਾਦਾਨ ਹੁਣ ਉਹਨੇ ਬਣਾ ਦਿੱਤਾ। ਹੁਣ ਤੇ ਅਸੀਂ ਬਲਣਾ ਆ, ਸਿਰਫ ਅਸੀਂ ਆਪਣੇ ਅੰਦਰ ਉਸ ਅੱਗ ਨੂੰ ਲੈਣਾ ਨਹੀਂਗਾ, ਬਲਕਿ ਉਸ ਅੱਗ ਦੇ ਵਿੱਚ ਅਸੀਂ ਬਲਣਾ ਪਰਮੇਸ਼ਵਰ ਦੇ ਲਈ। ਜਿੱਦਾਂ ਸੰਤ ਪੌਲੁਸ ਕਹਿੰਦਾ ਨਾ, ਮੈਂ ਮਸੀਹ ਦੀ ਖਾਤਰ ਖਰਚ ਹੋ ਜਾਵਾਂਗਾ। ਸੋ ਉਸ ਤਰ੍ਹਾਂ ਅਸੀਂ ਲੋਕਾਂ ਦੀ ਫਿਤਰਤ ਕੀ ਹੈ ਤੇ ਸਾਡੇ ਵਿੱਚ ਕੀ ਸਿਸਟਮ ਆ, ਸਮਝੀਏ। 2 ਰੁਪਈਏ ਦਾ ਤੇਲ ਲੈ ਕੇ ਦੀਵਾ ਜਗਾਉਣਾ ਸੌਖਾ, 2 ਰੁਪਈਏ ਦਾ ਤੇਲ ਲੈ ਕੇ ਦੀਵੇ 'ਚ ਪਾ ਕੇ ਦੀਵਾ ਜਗਾਉਣਾ ਸੌਖਾ, ਪਰ ਜਿੱਦਾਂ ਲਿਖਿਆ ਤੁਹਾਡੇ ਲੱਕ ਬੱਝੇ ਤੇ ਦੀਵੇ ਬਲਦੇ ਰਹਿਣ। ਆਪਣੇ ਆਪ ਨੂੰ ਬਾਲ ਕੇ ਰੌਸ਼ਨ ਕਰਕੇ ਲੋਕਾਂ ਦੇ ਅੱਗੇ ਪੇਸ਼ ਕਰਨਾ ਔਖਾ। ਸੋ ਉਹਨਾਂ ਲੋਕਾਂ ਕੋਲ ਹੋਣਾ ਨਹੀਂ ਸੀ, ਉਹਨਾਂ ਲੋਕਾਂ ਦੇ ਲਈ ਇਹ ਮੁਸ਼ਕਲ ਸੀਗਾ ਕਿ ਉਹ ਆਪਣੇ ਆਪ ਨੂੰ ਬਾਲਣ। ਇਸ ਲਈ ਉਹਨਾਂ ਨੇ ਫਿਰ ਸੌਖਾ ਕੰਮ ਲੱਭਿਆ। ਤੇ ਉਹਨੇ ਕਿਹਾ ਵੀ 2-4 ਰੁਪਏ ਦਾ ਤੇਲ ਲਓ, ਦੀਵੇ 'ਚ ਪਾਓ, ਦੀਵਾ ਇੱਕ ਲਓ, ਉਹਦੇ 'ਚ ਬੱਤੀ ਬਣਾਓ ਤੇ ਫਿਰ ਤੇਲ ਪਾਓ ਤੇ ਉਹਨੂੰ ਜਲਾ ਦਿਓ। ਇਹ ਸੌਖਾ ਕੰਮ ਆ। ਰੁਪਈਏ 2 ਰੁਪਈਏ ਦੀ ਕੈਂਡਲ ਲੈ ਕੇ ਜਗਾਉਣਾ ਇਹ ਸੌਖਾ ਕੰਮ ਆ, ਲੇਕਿਨ ਖੁਦ ਕੈਂਡਲ ਬਣ ਜਾਣਾ ਇਹ ਔਖਾ ਕੰਮ ਆ। ਪਹਿਲੀ ਸਦੀ ਦੇ ਵਿੱਚ ਨੀਰੋ ਬਾਦਸ਼ਾਹ ਦੇ ਜ਼ਮਾਨੇ ਦੇ ਸਮੇਂ ਦੇ ਵਿੱਚ ਜਦੋਂ ਮਸੀਹੀ ਲੋਕਾਂ ਨੂੰ ਉਹ ਸਜ਼ਾ ਦਿੰਦਾ ਸੀ, ਸਟੇਡੀਅਮ ਟਾਈਪ ਜਗ੍ਹਾ ਹੁੰਦੀਆਂ ਸੀਗੀਆਂ, ਉੱਥੇ ਉਹ ਆਪਣਾ ਦੀਵਾਨ ਲਾਉਂਦਾ ਸੀਗਾ। ਔਰ ਉੱਥੇ ਜਦੋਂ ਉਹ ਪਾਰਟੀਆਂ ਵਗੈਰਾ ਕਰਦੇ ਸੀਗੇ, ਉੱਥੇ ਉਹਨਾਂ ਨੇ ਜਿਵੇਂ ਅਸੀਂ ਕਹਿ ਦਈਏ ਸ਼ਤੀਰੀਆਂ ਟਾਈਪ ਜਿਹੜੇ ਦਰਖਤਾਂ ਦੀਆਂ ਮੋਟੀਆਂ ਲੱਕੜਾਂ ਹੁੰਦੀਆਂ, ਉਹਨਾਂ ਨੂੰ ਖੜ੍ਹਿਆਂ ਕਰਕੇ ਉਹਨਾਂ ਦੇ ਨਾਲ ਲੋਕਾਂ ਨੂੰ ਬੰਨ੍ਹ ਕੇ, ਕਈਆਂ ਨੂੰ ਸਲੀਬ ਰੂਪੀ ਤਰੀਕੇ ਦੇ ਨਾਲ ਹੀ ਕਰਕੇ, ਉਹਨਾਂ ਦੇ ਉੱਤੇ ਰਾਲ ਲਾ ਕੇ ਫਿਰ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਸੀ। ਉਸ ਸਮੇਂ ਇਸ ਮੰਜ਼ਰ ਨੂੰ ਜਿਹੜਾ ਅੱਗੇ ਜਾ ਕੇ ਲੋਕਾਂ ਨੇ ਨਾਮ ਦਿੱਤਾ, ਇਹਨੂੰ ਮੈਨ ਕੈਂਡਲ ਕਿਹਾ ਗਿਆ ਸੀ। ਮਨੁੱਖ ਮੋਮਬੱਤੀਆਂ ਵਾਂਗੂ ਬਾਲੇ ਗਏ ਉਦੋਂ, ਕਿਉਂਕਿ ਤੁਸੀਂ ਜਾਣਦੇ ਹੋ ਉਦੋਂ ਆਹ ਸਾਡੇ ਕੋਲ ਜਿਹੜੀ ਰੌਸ਼ਨੀ ਹੈਗੀ ਨਾ ਇਸ ਟਾਈਮ ਬਿਜਲੀਆਂ ਦੀ, ਇਹ ਨਹੀਂ ਸੀ ਹੁੰਦੀ। ਤੇ ਉਹ ਉਹਨਾਂ ਨੂੰ ਜਿਹਨਾਂ ਨੂੰ ਅੱਗ ਲਾ ਕੇ ਇਸ ਤਰ੍ਹਾਂ ਸਾੜਿਆ ਜਾਂਦਾ ਸੀ, ਉਹਦੀ ਰੌਸ਼ਨੀ ਦੇ ਵਿੱਚ ਬਾਦਸ਼ਾਹ ਨੱਚਣ ਵਾਲਿਆਂ ਨੂੰ ਬੁਲਾਉਂਦਾ ਸੀ, ਉਹ ਨੱਚਦੇ ਸੀਗੇ, ਉੱਥੇ ਸ਼ਰਾਬਾਂ ਦੇ ਪੈਗ ਲੱਗਦੇ ਸੀਗੇ, ਉੱਥੇ ਲੋਕ ਖੁਸ਼ੀ ਮਨਾਉਂਦੇ ਸੀਗੇ। ਇੱਕ ਪਾਸੇ ਉਹ ਮਸੀਹੀ ਲੋਕ ਸੁਲਗ ਰਹੇ ਹੁੰਦੇ ਸੀ, ਸੜਦੇ ਵੀ ਨਹੀਂ ਸੀ। ਜਿੱਦਾਂ ਦੇ ਇੱਕ ਪਤਾ ਕਹੀਏ ਨਾ ਵੀ ਤੇਲ ਪਾ ਦਿੱਤਾ ਤੇ ਉਹ ਸੜ ਗਏ, ਉਹ ਤੇ ਜਲਦੀ ਖਤਮ ਹੋ ਜਾਂਦਾ ਕੰਮ। ਇਹ ਜਿੱਦਾਂ ਉਹ ਬਣਾਉਂਦੇ ਨੀ ਜਿਹੜੀ ਇੱਕ ਦੇਗ ਨੂੰ ਦੱਬ ਕੇ ਮਿੱਟੀ ਦੇ ਵਿੱਚ ਤੇ ਨਿਹਾਰੀ ਬਣਾਉਂਦੇ ਆ, ਸੁਲਗਣਾ, ਮਤਲਬ ਅੰਦਰ ਉਹਨੇ ਰਿੱਝਣਾ। ਸੋ ਉਸ ਤਰੀਕੇ ਦੇ ਨਾਲ ਉਹ ਲੋਕ, ਰਾਲ ਲੱਗੀ ਹੁੰਦੀ ਸੀ, ਉਹਦੇ ਅੰਦਰ ਹੀਟ ਜਾਂਦੀ ਸੀ, ਹੀਟ ਦੇ ਨਾਲ ਉਹ ਪਿਘਲਦੇ ਸੀਗੇ, ਸੁਲਗਦੇ ਸੀਗੇ। ਉਹਨਾਂ ਨੇ ਚੀਕ ਚਿਹਾੜਾ ਆਉਂਦਾ ਸੀ ਵੀ ਢੋਲ ਵਜਾਏ ਜਾਂਦੇ ਸੀ ਕਿ ਤਾਂ ਕਿ ਚੀਕ ਚਿਹਾੜਾ ਉਹਨਾਂ ਦਾ ਬਾਹਰ ਜ਼ਿਆਦਾ ਦੂਰ ਤੱਕ ਨਾ ਜਾਵੇ, ਉਹਦੇ ਵਿੱਚ ਹੀ ਦੱਬਿਆ ਜਾਵੇ। ਉਹਦੇ ਵਿੱਚ ਨੀਰੋ ਬਾਦਸ਼ਾਹ ਆਪਣਾ ਜਸ਼ਨ ਮਨਾਉਂਦਾ ਹੁੰਦਾ ਸੀ। ਉਹ ਪਹਿਲੀ ਸਦੀ ਦੇ ਉਹ ਮੁਬਾਰਕ ਲੋਕ ਜਿਨ੍ਹਾਂ ਨੇ ਮਸੀਹ ਦੀ ਖਾਤਰ ਆਪਣੀਆਂ ਜਾਨਾਂ ਤੱਕ ਦਿੱਤੀਆਂ, ਉਹ ਸਾਡੇ ਲਈ ਇੱਕ ਸੁਨੇਹਾ ਦੇ ਕੇ ਗਏ ਆ। ਉਹਨਾਂ ਨੇ ਸਹੀ ਮੋਮਬੱਤੀ ਬਣ ਕੇ ਆਪਣੇ ਆਪ ਨੂੰ ਜਲਾ ਕੇ ਵਿਖਾਇਆ ਈ। ਉਹ ਹੀ ਉਹ ਮਸੀਹ ਦੇ ਉਹ ਪਰਵਾਨੇ ਬਣੇ ਈ ਓ, ਜਿਨ੍ਹਾਂ ਨੂੰ ਅੱਗ ਤੋਂ ਡਰ ਲੱਗਿਆ ਨਹੀਂ। ਤੇ ਅਸੀਂ ਆਹ ਇੱਦਾਂ ਦੀਆਂ ਰੀਤਾਂ ਮਸੀਹ ਦੇ ਵਿੱਚ ਲਿਆ ਕੇ ਮਸੀਹੀਅਤ ਨੂੰ, ਖਾਸ ਕਰਕੇ ਉਹਨਾਂ ਨਵੇਂ ਲੋਕਾਂ ਨੂੰ, ਵਚਨ 'ਚ ਲਿਖਿਆ, ਕਹਿੰਦੇ ਵੀ ਪਹਿਲਾਂ ਤੇ ਤੁਸੀਂ ਇਹਨਾਂ ਲੋਕਾਂ ਨੂੰ ਮਸੀਹ ਦੇ ਵਿੱਚ ਲਿਆਉਣ ਦੇ ਲਈ ਜ਼ਮੀਨ ਅਸਮਾਨ ਇੱਕ ਕਰ ਦਿੰਦੇ ਹੋ, ਫਿਰ ਜਦੋਂ ਉਹ ਆ ਜਾਂਦੇ ਆ, ਫਿਰ ਤੁਸੀਂ ਆਪ ਹੀ ਆਪਣੀਆਂ ਇਹੋ ਜਿਹੀਆਂ ਚੀਜ਼ਾਂ ਦੇ ਕਰਕੇ ਉਹਨਾਂ ਦੇ ਲਈ ਇੱਕ ਵੱਡਾ ਠੋਕਰ ਦਾ ਕਾਰਨ ਵੀ ਬਣਦੇ ਹੋ। ਸੋ ਲਿਖਿਆ, ਠੋਕਰਾਂ ਦਾ ਲੱਗਣਾ ਤੇ ਜਾਇਜ਼ ਆ, ਪਰ ਹਾਏ ਉਹਦੇ ਉੱਤੇ ਆ ਜਿਹਦੇ ਕਾਰਨ ਲੱਗੇ। ਸੋ ਪਿਆਰੇ ਅਜੀਜ਼ੋ, ਸੰਤ ਪੌਲੁਸ ਕਹਿੰਦਾ, ਤੂੰ ਆਪਣੀ ਵੀ ਰਾਖੀ ਕਰ ਤੇ ਜਿਨ੍ਹਾਂ ਦੇ ਵਿੱਚ ਤੈਨੂੰ ਸੇਵਾ ਮਿਲੀ ਆ, ਤੂੰ ਉਹਨਾਂ ਦੀ ਵੀ ਰਾਖੀ ਕਰ ਤੇ ਪਲੱਸ ਜਿਹੜੀ ਤਾਲੀਮ ਤੂੰ ਦਿੰਦਾ ਆ, ਤੂੰ ਉਹਦੀ ਵੀ ਰਾਖੀ ਕਰ।
ਸੋ ਪਿਆਰੇ ਅਜੀਜ਼ੋ, ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ, ਅਸੀਂ ਆਪਣੇ ਆਪ ਨੂੰ ਵੀ ਬਚਾਈਏ, ਆਪਣੇ ਸੁਣਨ ਵਾਲਿਆਂ ਨੂੰ ਵੀ ਬਚਾਈਏ। ਉਹਨਾਂ ਨੂੰ ਕਦੇ ਵੀ ਇਦਾਂ ਦੀ ਗਲਤ ਪਾਸੇ ਨਾ ਲੈ ਕੇ ਜਾਈਏ ਜਿੱਥੇ ਜਾ ਕੇ ਉਹ ਕਿਸੇ ਚੀਜ਼ ਨੂੰ ਅੱਜ ਸਿੰਬਲ ਮੰਨਣ ਤੇ ਕੱਲ੍ਹ ਨੂੰ ਉਹ ਸਿੰਬਲ ਹੀ ਫਿਰ ਉਹਨਾਂ ਦੇ ਲਈ ਇੱਕ ਮੂਰਤੀ ਦੀ ਵਜ੍ਹਾ ਬਣ ਜਾਵੇ। ਅੱਜ ਮੈਨੂੰ ਕਿਸੇ ਭੇਜੀ ਵੀਡੀਓ ਕਿਸੇ ਚਰਚ ਦੀ, ਉੱਥੇ ਦੱਸ ਰਹੇ ਸੀਗੇ ਵੀ ਉਹ ਜਿੱਥੇ ਸੇਵਕ ਪ੍ਰਚਾਰ ਕਰਦਾ ਨਾ, ਉਸ ਜਗ੍ਹਾ ਦੀ ਮਿੱਟੀ ਲੋਕੀ ਲੈ ਗਏ ਪੁੱਟ-ਪੁੱਟ ਕੇ, ਜਿੱਥੇ ਸਟੇਜ ਲੱਗਦੀ ਸੀ। ਤੇ ਅੱਗਿਓਂ ਸੇਵਕ ਸਾਹਿਬ ਵੱਲੋਂ ਵੀ, ਕਿਉਂਕਿ ਜਦੋਂ ਅਸੀਂ ਗੱਲਾਂ ਕਰਦੇ ਲੋਕਾਂ ਨੂੰ ਲੱਗਦਾ ਵਿਰੋਧ ਆ, ਪਰ ਇਹ ਗੱਲਾਂ ਸਾਡੀਆਂ ਕਰਨੀਆਂ ਇਸ ਕਰਕੇ ਬਣ ਜਾਂਦੀਆਂ ਵੀ ਜੇ ਨਾ ਕੀਤੀਆਂ ਤੇ ਇਹ ਜ਼ਹਿਰ ਫੈਲੇਗਾ, ਇਹ ਬੜਾ ਇੱਕ ਰੂਪ ਧਾਰਨ ਕਰੇਗਾ। ਔਰ ਇਹਨਾਂ ਚੀਜ਼ਾਂ ਨੂੰ ਸੱਚਾ ਠਹਿਰਾਉਣ ਦੇ ਲਈ ਨਾ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਸਰੀਰਕ ਐਗਜ਼ਾਮਪਲਾਂ ਨੂੰ ਲਾ ਲੂ ਕੇ ਜਾਂ ਬਾਈਬਲ ਦੇ ਵਿੱਚੋਂ ਵੀ, ਉਹ ਜਦੋਂ ਨਦੀ ਪਾਰ ਹੋਏ ਸੀਗੇ, ਯਰਦਨ ਨਦੀ ਪਾਰ ਕੀਤੀ ਸੀ, ਫਿਰ ਉਹਨਾਂ ਨੇ ਉੱਥੋਂ ਪੱਥਰ ਯਾਦਗਾਰੀ ਦੇ ਚੁੱਕ ਲਏ ਸੀਗੇ, ਉਹ ਉਹਨਾਂ ਦੇ ਲਈ ਸੀਗੇ, ਉਹ ਚੀਜ਼ਾਂ ਉਹਨਾਂ ਦੇ ਲਈ ਸੀ, ਸਾਡੇ ਲਈ ਨਹੀਂ ਗੀਆਂ। ਅਸੀਂ ਨਾ ਉਹਨਾਂ ਚੀਜ਼ਾਂ ਨੂੰ ਇਹਦੇ ਵਿੱਚ ਲਿਆ ਲਿਆ ਕੇ ਪਾਈਏ, ਕਿਉਂਕਿ ਨਵੇਂ ਜਨਮ ਦੇ ਵਿੱਚ ਲਿਖਿਆ ਨਵੀਂ ਸ੍ਰਿਸ਼ਟ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਮੈਂ ਸਭ ਕੁਝ ਨਵਾਂ ਕਰ ਦਿੱਤਾ ਹੈ। ਸੋ ਇਹਦੇ ਵਿੱਚ ਉਹਨਾਂ ਚੀਜ਼ਾਂ ਦੀ ਕੋਈ ਜਗ੍ਹਾ ਨਹੀਂ, ਪਰ ਅਸੀਂ ਲਿਆ ਲਿਆ ਕੇ ਵਾੜਦੇ ਹਾਂ ਜਿਹਨਾਂ ਚੀਜ਼ਾਂ ਤੋਂ ਵਰਜਿਆ ਗਿਆ ਸਾਫ਼ ਕਰਕੇ। ਤੇ ਬਾਅਦ ਵਿੱਚ ਸੇਵਕ ਨੇ ਵੀ ਇਹ ਨਹੀਂ ਕਿਹਾ ਵੀ ਆਹ ਚੀਜ਼ ਗਲਤ ਹੈ ਜਾਂ ਕਿੱਦਾਂ ਕਿੱਦਾਂ ਨਹੀਂ, ਬਲਕਿ ਉਹਨੇ ਕਿਹਾ ਵੀ ਸਟੇਜ ਦੀ ਮਿੱਟੀ ਨਾ ਤੁਸੀਂ ਲਿਜਾਓ, ਉੱਦਾਂ ਤੁਸੀਂ ਇੱਧਰ ਉੱਧਰ ਗਰਾਊਂਡ ਦੀ ਮਿੱਟੀ ਚੁਟਕੀ ਕੇ ਭਰ ਲੈ ਜਾਓ। ਯਾਨੀ ਕਿ ਕਹਿਣ ਦਾ ਭਾਵ ਵੀ ਲਾ ਦਿੱਤਾ ਮਿੱਟੀ ਦੇ ਉੱਤੇ, ਕੀ ਕਰਤਾ ਭਲਾ? ਲਾ ਦਿੱਤਾ। ਜਿਹਨੂੰ ਮਸੀਹ ਮਿਲ ਗਿਆ ਉਹਨੂੰ ਮਿੱਟੀ ਦੀ ਲੋੜ ਹੈਗੀ ਹੈ, ਜਿਹਨੂੰ ਮਸੀਹ ਦੀ ਪਹਿਚਾਣ ਹੋ ਗਈ ਉਹਨੂੰ ਮਿੱਟੀ ਦੀ ਲੋੜ ਹੈਗੀ ਹੈ। ਤੇ ਹੁਣ ਆਪਾਂ ਇਹਨਾਂ ਗੱਲਾਂ ਨੂੰ ਸਿੱਧ ਕਰਨ ਲਈ ਕੀ ਕਹਿ ਦੇਣਾ, ਯਿਸੂ ਮਸੀਹ ਨੇ ਲਿਆਈ ਜੀ ਮਿੱਟੀ ਚੁੱਕੀ ਜੀ, ਮਿੱਟੀ ਹੱਥ ਤੇ ਰੱਖੀ, ਮਿੱਟੀ ਤੇ ਥੁੱਕਿਆ ਜੀ, ਥੁੱਕ ਕੇ ਉਹਨੇ ਉਹਦੀਆਂ ਅੱਖਾਂ ਨੂੰ ਲਾਈ ਜੀ ਤੇ ਉਹਦੀਆਂ ਅੱਖਾਂ ਸ਼ੁੱਧ ਹੋ ਗਈਆਂ। ਕਿੰਨੀ ਵਾਰੀ ਕੀਤਾ ਸੀ ਯਿਸੂ ਮਸੀਹ ਨੇ? ਕਿੰਨੀ ਵਾਰੀ ਮਿੱਟੀ ਲਾਈ ਸੀ? ਅਸੀਂ ਕਿੰਨੀ ਵਾਰੀ ਲਾਉਣ ਡਏ ਹਾਂ? ਸੋ ਇਹ ਕੋਈ ਬਾਈਬਲ ਦੀ ਕੋਈ ਡਾਕਟਰਿਨ ਥੋੜ੍ਹੀ ਹੋ ਗਈ ਸੀਗੀ ਵੀ ਇੱਦਾਂ ਕਰਨਾ ਤੇ ਹੁਣ ਤੁਸੀਂ ਸਾਰੇ ਲੋਕਾਂ ਨੇ ਮਿੱਟੀ ਚੁੱਕ ਚੁੱਕ ਕੇ ਲੋਕਾਂ ਦੇ ਅੰਨ੍ਹਿਆਂ ਦੀਆਂ ਅੱਖਾਂ ਨੂੰ ਲਾਈ ਜਾਣੀ ਹੈ। ਉਹ ਇੱਕ ਵਾਰੀ ਕੰਮ ਪ੍ਰਭੂ ਯਿਸੂ ਮਸੀਹ ਨੇ ਕੀਤਾ। ਪ੍ਰਭੂ ਯਿਸੂ ਮਸੀਹ ਨੇ ਬਹੁਤ ਕੁਝ ਕੀਤਾ, ਫਿਰ ਉਹ ਵੀ ਕਰੀਏ ਨਾ। ਪ੍ਰਭੂ ਯਿਸੂ ਮਸੀਹ ਨੂੰ 39 ਕੋੜੇ ਪਏ ਸੀ, ਆਪਾਂ ਖਾਵਾਂਗੇ? ਅਸੀਂ ਕਹਿੰਦੇ ਪ੍ਰਭੂ ਯਿਸੂ ਮਸੀਹ ਨੇ ਆਹ ਕੀਤਾ ਸੀ, ਪ੍ਰਭੂ ਯਿਸੂ ਮਸੀਹ ਨੇ ਆਹ ਕੀਤਾ ਸੀ, ਪ੍ਰਭੂ ਯਿਸੂ ਮਸੀਹ ਨੇ 4 ਦਿਨ ਦੇ ਮਰੇ ਹੋਏ ਲਾਜ਼ਰ ਨੂੰ ਵੀ ਜਿੰਦਾ ਕੀਤਾ ਸੀ। ਚਲੋ ਆਇਓ ਆਪਾਂ ਜਿਹੜੇ 4 ਦਿਨ ਦੇ ਮਰੇ ਹੋਏ ਉਹਦੀਆਂ ਕਬਰਾਂ ਤੇ ਚੱਲਦੇ ਹਾਂ, ਜਿੰਦੇ ਕਰਕੇ ਦਿਖਾ ਸਕਦੇ ਆਪਾਂ?
ਸੋ ਸਮਝੀਏ ਗੱਲ ਨੂੰ ਸਿਧਾਂਤਿਕ ਤੌਰ ਦੇ ਉੱਤੇ, ਗੱਲ ਦੀ ਗਹਿਰਾਈ ਨੂੰ ਸਮਝਣਾ ਸਾਡੇ ਲਈ ਬੜਾ। ਯਿਸੂ ਮਸੀਹ ਤੇ ਮਰ ਕੇ ਜੀ ਉੱਠਿਆ ਸੀ, ਤੇ ਕੀ ਅਸੀਂ ਅੱਜ ਮਰ ਕੇ ਜੀ ਉੱਠ ਸਕਦੇ ਤੀਸਰੇ ਦਿਨ ਕਬਰ ਦੇ ਵਿੱਚੋਂ? ਸਾਡੇ ਲਈ ਤੇ ਜਿਹੜਾ ਜੀ ਉੱਠਣਾ ਉਹ ਇੱਕ ਅਲੱਗ ਵਿਸ਼ਾ ਹੀ ਬਣ ਜਾਂਦਾ ਹੈ, ਲੇਕਿਨ ਉੱਥੇ ਉਹ ਇੱਕ ਅਲੱਗ ਗੱਲ ਹੈ ਜਿਹੜੀ ਲਾਜ਼ਰ ਦੇ ਨਾਲ ਵਾਪਰਦੀ ਹੈ। ਸੋ ਅਸੀਂ ਮਿਲਾਵਟ ਨਾ ਕਰੀਏ। ਜਿਹੜੀ ਚੀਜ਼ ਤੋਂ ਵਰਜਿਆ ਗਿਆ ਨਾ ਵਚਨ ਦੇ ਵਿੱਚ, ਉਹਦੇ ਤੋਂ ਅਸੀਂ ਕਲੀਸਿਆ ਨੂੰ ਵਰਜ ਕੇ ਰੱਖੀਏ, ਉਹਨਾਂ ਨੂੰ ਪੁੱਠੇ ਪਾਸੇ ਨਾ ਲਾਈਏ, ਕਿਉਂਕਿ ਇਹ ਤੇ ਕੱਬੀ ਪੀੜ੍ਹੀ ਹੈ ਸ਼ੁਰੂ ਤੋਂ ਹੀ। ਇਹਨਾਂ ਨੂੰ ਤੇ ਚਾਹੀਦਾ ਹੈ ਹਾਰੂਨ ਵਾਂਗੂ ਕਿ ਇਹ ਇਹਨਾਂ ਦੀ ਅਕਲ ਦਾ ਵੱਛਾ ਬਣਾ ਕੇ ਦੇ ਦੇਵੇ। ਇਹ ਤੇ ਇੰਤਜ਼ਾਰ ਕਰਨ ਡਏ ਆ। ਤੇ ਜੇ ਤੇ ਹੁਣ ਤੁਹਾਡੇ ਕੋਲ ਹਾਰੂਨ ਵਾਲੀ ਸੇਵਾ, ਫਿਰ ਤੇ ਬਣਾ ਕੇ ਦਿਓ ਵੱਛਾ। ਤੇ ਜੇ ਮੂਸਾ ਵਾਲੀ ਸੇਵਾ, ਤੇ ਯਾਦ ਰੱਖਿਓ, ਉਹਨੇ ਅੱਗ 'ਚ ਸਾੜ ਕੇ ਤੇ ਇਹਨਾਂ ਪਿਲਾ ਦਿੱਤਾ ਸੀ। ਸੋ ਆਹ ਜਿਹੜਾ ਪਿਲਾਉਣ ਵਾਲਾ ਫਿਰ ਬੁਰਾ ਲੱਗਦਾ, ਜਿਹੜਾ ਬਣਾ ਕੇ ਦੇ ਦਿੰਦਾ ਹੈ ਵੀ ਹਾਂਜੀ ਚਲੋ ਠੀਕ ਹੈ, ਆਹ ਬਣਾ ਤੇ ਵੱਛਾ ਤੇ ਹੁਣ ਪਾਓ ਭੰਗੜਾ, ਉਹ ਸਾਨੂੰ ਠੀਕ ਲੱਗਦਾ ਫਿਰ। ਤੇ ਅੱਗੇ ਸੇਵਕ ਨੇ ਜਿੱਥੇ ਮਨ੍ਹਾ ਕਰਨਾ ਨਾ ਵੀ ਨਾ ਵੀ ਤੁਸੀਂ ਇਹ ਕੰਮ ਨਾ ਕਰੋ, ਸਗੋਂ ਉਹ ਆਪ ਅੱਗੇ ਕਹਿਣ ਡਏ ਆ ਵੀ ਕੋਈ ਗੱਲ ਨਹੀਂ, ਤੁਸੀਂ ਇੱਥੋਂ ਸਟੇਜ ਵਾਲੀ ਥਾਂ ਤੋਂ ਨਾ ਚੱਕੋ, ਤੁਸੀਂ ਗਰਾਊਂਡ ਦੇ ਵਿੱਚੋਂ ਤੁਸੀਂ ਚੁਟਕੀ ਲੈ ਜਾਇਆ ਕਰੋ। ਇਹ ਕਿਹੜੀ ਤਾਲੀਮ ਅਸੀਂ ਦੇਣ ਡਏ ਲੋਕਾਂ ਨੂੰ? ਕਿੱਥੇ ਪ੍ਰੇਰਿਤਾਂ ਦੀ ਸੇਵਕਾਈ ਦੇ ਵਿੱਚ ਇਦਾਂ ਦਾ ਕੋਈ ਕਰਮ ਕੀਤਾ ਗਿਆ ਹੈ? ਨਵੇਂ ਜਨਮ ਦੇ ਵਿੱਚ ਕਿੱਥੇ ਇਸ ਚੀਜ਼ ਨੂੰ ਜਗ੍ਹਾ ਦਿੱਤੀ ਗਈ ਹੈ? ਸੋ ਇਹਨੂੰ ਤੁਸੀਂ ਸਿੰਬਲ ਕਹੋ, ਇਹਨੂੰ ਕੁਛ ਵੀ ਕਹੋ, ਲੇਕਿਨ ਇਹ ਸਿੱਧਾ ਸਿੱਧਾ ਜਦੋਂ ਸਾਡਾ ਧਿਆਨ ਯਿਸੂ ਮਸੀਹ ਤੋਂ ਹਟ ਕੇ ਕਿਸੇ ਐਸੀ ਚੀਜ਼ ਦੇ ਉੱਤੇ ਲੱਗੇਗਾ, ਸਾਡਾ ਧਿਆਨ ਭਟਕੇਗਾ, ਔਰ ਜਿਸ ਚੀਜ਼ ਤੇ ਲੱਗੇਗਾ ਉਹ ਸਾਡੇ ਲਈ ਇੱਕ ਮੂਰਤ ਦੀ ਜਗ੍ਹਾ ਬਣ ਜਾਂਦੀ ਹੈ। ਔਰ ਵਚਨ 'ਚ ਵਰਜਿਆ ਗਿਆ ਹੈ, ਨਾ ਕੋਈ ਤੂੰ ਮੂਰਤ ਜਾਂ ਸੂਰਤ ਬਣਾਵੀਂ ਜਿਹੜੀ ਆਕਾਸ਼ ਦੇ ਉੱਤੇ, ਜ਼ਮੀਨ ਦੇ ਉੱਤੇ, ਜ਼ਮੀਨ ਦੇ ਹੇਠਲੇ ਪਾਣੀਆਂ ਵਿੱਚ ਹੋਵੇ। ਹੁਣ ਤੇ ਅਸੀਂ ਉਹਦਾ ਮੰਦਰ ਬਣ ਚੁੱਕੇ ਹਾਂ, ਉਹਦਾ ਆਤਮਾ ਸਾਡੇ ਅੰਦਰ ਆ। ਤੇ ਜਦੋਂ ਜਿਹਨੇ ਇਹ ਮਿੱਟੀ ਬਣਾਈ ਆ, ਮਿੱਟੀ ਨੂੰ ਬਣਾਉਣ ਵਾਲਾ ਸਾਡੇ ਅੰਦਰ ਆ, ਤੇ ਫਿਰ ਮਿੱਟੀ ਦਾ ਵਜੂਦ ਕੀ ਰਹਿ ਗਿਆ? ਤੇ ਕੀ ਹੁਣ ਸਰਵ ਸ਼ਕਤੀਮਾਨ ਪਵਿੱਤਰ ਆਤਮਾ ਦੇ ਰੂਪ ਸਾਡੇ ਅੰਦਰ ਹੋਵੇ, ਅੱਗ ਸਾਡੇ ਅੰਦਰ ਹੋਵੇ, ਤੇ ਕੀ ਅਸੀਂ ਹੁਣ ਲੋਕਾਂ ਨੂੰ ਇਹਨਾਂ ਪਾਸੇ ਲਾਈਏ? ਸੋ ਰੱਬ ਦਾ ਵਾਸਤਾ ਹੈ, ਹੱਥ ਜੋੜ ਕੇ ਬੇਨਤੀ ਹੈ, ਕਲੀਸਿਆ ਨੂੰ ਸਹੀ ਤਾਲੀਮ ਦਿਓ, ਕਿਉਂਕਿ ਨਿਆਂ ਦੇ ਵੇਲੇ ਫਿਰ ਤੁਹਾਡਾ ਜੋ ਹਾਲ ਹੋਣਾ ਨਾ, ਉਹ ਫਿਰ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਤੇ ਤੁਸੀਂ ਸਾਨੂੰ ਗਾਲਾਂ ਕੱਢ ਸਕਦੇ ਹੋ, ਅੱਜ ਤੇ ਤੁਸੀਂ ਸਾਨੂੰ ਬੁਰਾ ਭਲਾ ਕਹਿ ਸਕਦੇ ਹੋ, ਜਦੋਂ ਨਿਆਂ ਦੇ ਤਖਤ ਦੇ ਅੱਗੇ ਖੜ੍ਹੇ ਹੋਣਾ ਨਾ, ਉੱਥੇ ਬਹਾਨੇਬਾਜ਼ੀ ਕੋਈ ਨਹੀਂ ਚੱਲਣੀ। ਉਦੋਂ ਤੁਸੀਂ ਕਹਿਣਾ, ਕਾਸ਼ ਕਿਤੇ ਅਸੀਂ ਇਕਬਾਲ ਗਿੱਲ ਹੋਣਾਂ ਦੀ ਗੱਲ ਸੁਣ ਲਈ ਹੁੰਦੀ ਤੇ ਕਿਤੇ ਮੰਨ ਲਈ ਹੁੰਦੀ, ਕਿਤੇ ਅੰਧ ਭਗਤੀ ਦੇ ਦਾਇਰੇ ਤੋਂ ਬਾਹਰ ਆਏ ਹੁੰਦੇ ਤੇ ਸ਼ਾਇਦ ਸਾਡਾ ਪ੍ਰਾਣ ਤੇ ਆਤਮਾ ਨਰਕ 'ਚ ਪੈਣ ਤੋਂ ਬਚ ਜਾਂਦਾ। ਸੋ ਪਿਆਰੇ ਅਜੀਜ਼ੋ, ਧਿਆਨ ਦੇਣਾ, ਇੱਕ ਹੋਰ ਵਚਨ ਪੜ੍ਹਦੇ ਹਾਂ, ਉਸ ਤੋਂ ਬਾਅਦ ਦੁਆ ਕਰਦੇ ਹਾਂ। ਇੱਕ ਤੇ ਗੱਲ ਕਲੀਅਰ ਹੋ ਗਈ, ਕਹਿੰਦਾ वह अन्य जातियों को प्रकाश देने के लिए ज्योति है। ਤੇ ਉਹ ਤੇ ਸਾਨੂੰ ਦਿੱਤੀ ਪਰਮੇਸ਼ਵਰ ਨੂੰ ਮਿਲੀ ਹੈ, ਤੇ ਅਸੀਂ ਹੁਣ ਆਪਣੀਆਂ ਵੱਖਰੀਆਂ ਜੋਤੀਆਂ ਨਾਲ ਲੈ ਕੇ ਚੁੱਕੀ ਨਾ ਫਿਰੀਏ ਤੇ ਨਾ ਕਿਸੇ ਨੂੰ ਕਹੀਏ, ਇਦਾਂ ਦੀ ਤਲੀਮ ਦੇ ਵਿੱਚ ਲਿਆਈਏ ਕਿ ਪੁਰਾਣੇ ਨੇਮ ਦੀ ਕਿਸੇ ਗੱਲ ਦਾ ਵੇਰਵਾ ਦੇ ਕੇ ਤੇ ਉਹਨੂੰ ਨਵੇਂ ਦੇ ਵਿੱਚ ਕਰੀਏ। ਪੁਰਾਣੀ ਮਸ਼ਕ ਦੇ ਵਿੱਚ ਨਵੀਂ ਮੈਅ ਪਾਉਣ ਦੀ ਗਲਤੀ ਨਾ ਕੀਤੀ ਜਾਵੇ। ਰੋਮੀਓ 16:25 ਲਿਖਿਆ, अब जो तुमको मेरे सुसमाचार अर्थात यीशु मसीह के विषय के प्रचार के अनुसार स्थिर कर सकता है। ਹੁਣ ਜਿਹੜਾ ਤੁਹਾਨੂੰ ਕਹਿੰਦਾ ਮੇਰੇ सुसमाचार अर्थात यीशु मसीह के विषय के प्रचार के अनुसार स्थिर कर सकता है, उस भेद के प्रकाश के अनुसार जो सनातन से छिपा रहा। ਹੁਣ ਕਹਿੰਦਾ ਤੁਹਾਡੇ ਉੱਤੇ ਉਹਨੂੰ ਪ੍ਰਗਟ ਕਰ ਦਿੱਤਾ ਹੈ, ਉਸ ਪ੍ਰਕਾਸ਼ ਨੂੰ ਜਿਹੜਾ ਪਹਿਲਾਂ ਕੀ ਹੋਇਆ ਸੀਗਾ? ਛੁਪਿਆ ਰਿਹਾ ਸੀ। ਇਹਦੇ ਨਾਲ ਇੱਕ ਹੋਰ ਵਰਸ ਅਸੀਂ ਪੜ੍ਹ ਲਵਾਂਗੇ, ਪਹਿਲਾ ਕੁਰਿੰਥੀਆਂ 14 ਅਧਿਆਇ 16 ਆਇਤ। इसलिए हे भाइयों, यदि मैं तुम्हारे पास आकर अन्य अन्य भाषा में बातें करूं और प्रकाश या ज्ञान या भविष्यवाणी या उपदेश की बातें तुमसे ना कहूं, तो मुझसे तुम्हें क्या लाभ है? ਇੱਥੇ ਵੀ ਉਹ ਗੱਲ ਘੁੰਮ ਘੁਮਾ ਕੇ ਕਿੱਥੇ ਲੈ ਕੇ ਆਉਂਦਾ? ਕਹਿੰਦਾ ਅੰਨ੍ਯ ਅੰਨ੍ਯ ਭਾਸ਼ਾ ਵਿੱਚ ਤੇ ਮੈਂ ਤੁਹਾਡੇ ਨਾਲ ਗੱਲਾਂ ਕਰਾਂ, ਪਰ ਮੈਂ ਤੁਹਾਡੇ ਨਾਲ ਪ੍ਰਕਾਸ਼ ਜਾਂ ਗਿਆਨ ਦੀ ਗੱਲ ਨਾ ਕਰਾਂ। ਸੋ ਪਿਆਰੇ ਅਜੀਜ਼ੋ, ਉਹ ਪ੍ਰਕਾਸ਼ ਜਿਹੜਾ ਇਸ ਜਹਾਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਰੂਪ ਚ ਆਇਆ ਤੇ ਉਹ ਪ੍ਰਕਾਸ਼ ਜਿਹੜਾ ਸਾਡੇ ਵਿੱਚ ਵਿਰਾਜਮਾਨ ਆ ਤੇ ਉਹ ਪ੍ਰਕਾਸ਼ ਜਿਹਨੇ ਸਾਨੂੰ ਪ੍ਰਕਾਸ਼ਮਾਨ ਕੀਤਾ, ਇਸ ਪ੍ਰਕਾਸ਼ ਦੇ ਵਿੱਚ ਚੱਲਾਂਗੇ ਤੇ ਕਦੇ ਠੋਕਰ ਨਹੀਂ ਖਾਵਾਂਗੇ। ਸਮਾਂ ਇਜਾਜ਼ਤ ਨਹੀਂ ਦਿੰਦਾ ਹੋਰ ਅੱਗੇ ਚੱਲੀਏ। ਅਗਰ ਖੁਦਾ ਨੇ ਚਾਹਿਆ ਤੇ ਅਗਲੇ ਹਿੱਸੇ ਨੂੰ ਫਿਰ ਦੇਖਾਂਗੇ। ਆਓ ਪ੍ਰਾਰਥਨਾ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ ਔਰ ਤੇਰੀ ਮੁਹੱਬਤ ਦੇ ਲਈ, ਤੇਰੇ ਸਭ ਇਹਨਾਂ ਵਚਨਾਂ ਦੇ ਲਈ ਜੋ ਤੁਸੀਂ ਅੱਜ ਸਾਡੇ ਨਾਲ ਪਿਆਰੇ ਪ੍ਰਭੂ ਆਪਣੇ ਆਤਮਾ ਦੇ ਦੁਆਰਾ ਪ੍ਰਗਟ ਕੀਤੇ ਆ। ਜਿੰਨੀਆਂ ਵੀ ਜ਼ਿੰਦਗੀਆਂ ਸੁਣਨ, ਸਮਝਣ ਪਿਆਰੇ ਪ੍ਰਭੂ, ਅੰਧ ਭਗਤੀ ਦੇ ਦਾਇਰੇ ਤੋਂ ਬਾਹਰ ਨਿਕਲਦੇ ਹੋਏ ਤੇਰੇ ਲੋਕ ਨਾਸ਼ ਦੇ ਪੁੱਤਰ ਦੇ ਹੱਥੋਂ ਬਚਾਏ ਜਾਣ ਪਿਆਰੇ ਖੁਦਾਵੰਦ ਖੁਦਾ, ਔਰ ਤੇਰੀਆਂ ਇਹਨਾਂ ਗਹਿਰਾਈਆਂ ਨੂੰ ਸਮਝਦੇ ਹੋਏ ਪਿਆਰੇ ਪ੍ਰਭੂ ਤੇਰੇ ਪ੍ਰਕਾਸ਼ ਵਿੱਚ ਚੱਲਣ ਵਾਲੇ ਹੋ ਜਾਣ ਤਾਂ ਕਿ ਕਦੇ ਠੋਕਰ ਨਾ ਖਾਣ। ਸਾਡੀ ਇਸ ਪ੍ਰਾਰਥਨਾ ਨੂੰ ਸੁਣੋ, ਕਬੂਲ ਕਰੋ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਨਾਲ ਬਣੀ ਰਵੇ। ਆਮੀਨ।